ਸਟੇਟ ਕਸ਼ਮੀਰ, ਜ਼ਿਲ੍ਹਾ ਬਾਂਦੀਪੁਰਾ, ਦਰਿਆ ਕਿਸ਼ਨ ਗੰਗਾ ਦੇ ਕੰਢੇ ਗੁਰੇਜ਼ ਵੈਲੀ ਦੇ ਵਿੱਚ ਆਪਾਂ ਇਸ ਵੇਲੇ ਬੈਠੇ ਹਾਂ। ਆਹ ਤੰਬੂ ਦੇ ਵਿੱਚ ਰਾਤ ਮੈਂ ਸੁੱਤਾ ਸੀ। ਤੰਬੂ ਵੱਡਾ ਇਹ, ਸਾਰਾ ਸਮਾਨ ਸਮੂਨ ਵਧੀਆ ਖੁੱਲ੍ਹ ਕੇ ਇਹ 'ਚ ਰੱਖਿਆ ਜਾਂਦਾ ਤੇ ਹੋਰ ਬਹੁਤ ਸਾਰੇ ਤੰਬੇ ਤੰਬੂ ਲੱਗੇ ਹੋਏ, ਕਾਰਾਂ ਕੂਰਾਂ ਖੜੀਆਂ ਨੇ। ਥੋੜ੍ਹਾ ਜਿਹਾ ਵੱਡੇ ਦਿਨ ਅਸੀਂ ਬਾਹਰ ਨਿਕਲੇ ਹਾਂ ਤੇ ਬਹੁਤ ਸਾਰਾ ਕਾਰਾਂ ਕੂਰਾਂ ਇੱਥੋਂ ਚਲੀਆਂ ਵੀ ਗਈਆਂ, ਘਰਾਂ ਨੂੰ ਮੁੜ ਗਏ ਲੋਕ। ਤੇ ਜਿਹੜਾ ਆਹ ਪੀਲੇ ਰੰਗ ਦਾ ਤੰਬੂ ਆ, ਇਹ ਆਪਣੇ ਬਾਈ ਬਿੱਲੂ ਦਾ, ਬਿੱਲੂ ਇਹ 'ਚ ਸੁੱਤਾ ਸੀ। ਅੱਡੋ ਅੱਡੀ ਸੁੱਤੇ ਹੋਏ, ਜਿਹੜਾ ਸਮਾਨ ਆ ਆਪੋ ਆਪਣਾ ਉਹ ਬਾਸ ਵਿੱਚ ਰਲਦਾ ਨਹੀਂ, ਉਲਝਦਾ ਨਹੀਂ ਬੰਦਾ। ਤੇ ਸੋਹਣੀ ਜਗ੍ਹਾ ਇਹ, ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ। ਤੇ ਆਹ ਦਾਸ ਦੀ ਕੁਰਸੀ ਆ, ਇਹ ਤੇ ਦਾਸ ਹੋਣੀ ਬਹਿ ਜਾਣਗੇ। ਬਾਈ ਜੀ ਸਤਿ ਸ੍ਰੀ ਅਕਾਲ। ਬਿੱਲੂ ਵੀਰ ਜੀ ਇਸ ਵੇਲੇ ਆਪਣੇ ਸਾਹਮਣੇ ਨੇ। ਦਰਿਆ ਕਿਸ਼ਨ ਗੰਗਾ ਦੇ ਨਾਲ ਨਾਲ ਇਹਦੇ ਕਿਨਾਰਿਆਂ ਤੇ ਸਾਰੇ ਕਿਤੇ ਕੈਂਪਿੰਗ ਕੀਤੀ ਹੋਈ ਆ। ਆਹ ਜਿਵੇਂ ਇੱਕ ਗਲਿਆਰਾ ਵਗਲਿਆ ਹੋਇਆ, ਇਹ ਕੈਂਪਿੰਗ ਇੱਕ ਇੱਕ ਪਿੰਡ ਦੇ ਬੰਦੇ ਨੇ ਥਾਂ ਮੱਲੇ ਹੋਏ ਨੇ ਤੇ ਉਹ ਤਿੰਨ ਚਾਰ ਹਜ਼ਾਰ ਰੁਪਈਆ ਸਰਕਾਰ ਨੂੰ ਪੇ ਕਰਦਾ ਤੇ ਉਦੋਂ ਗਾਹਾਂ ਗਾਹਕਾਂ ਤੋਂ ਜਿੰਨੇ ਮਰਜ਼ੀ ਵੱਟ ਲਏ, ਇਹ ਉਹਦੀ ਮਰਜ਼ੀ ਆ। ਲੋਕ ਇੱਥੇ ਖੁੱਲ੍ਹੀ ਕੈਂਪਿੰਗ ਕਰਨ ਲੱਗ ਗਏ ਸੀ ਤੇ ਗੰਦ ਪੈ ਗਿਆ ਸੀ, ਜਿਵੇਂ ਉਹ ਕਾਗਜ਼ ਖਿਲਰੇ ਹੋਏ ਨੇ। ਤੇ ਆਹ ਪਿਛਲੇ ਦਿਨੀ ਇਹਨਾਂ ਨੇ ਦਸ ਪੰਦਰਾਂ ਦਿਨ ਪਹਿਲਾਂ ਬੋਰਡ ਬਾਰਡ ਲਾਏ ਆ, ਸਾਡਾ ਮਸਾਲਾ ਜਮਾਂ ਗਿੱਲਾ, ਸਬ ਡਿਵੀਜ਼ਨਲ ਐਡਮਿਨਿਸਟ੍ਰੇਸ਼ਨ ਗੁਰੇਜ਼, ਸਿੱਟਣਾ ਵੀ ਨਹੀਂ ਕੁਛ, ਕੈਂਪਿੰਗ ਦੀ ਵੀ ਮਨਾਹੀ ਆ ਤੇ ਨਾਟ ਲਿਟਰਿੰਗ। ਤਾਂ ਕਰਕੇ ਸੋਹਣੀ ਗੱਲ ਇਹ, ਫੈਸਲੇ ਲੈਣੇ ਇਹੋ ਜਿਹੇ ਜ਼ਰੂਰੀ ਹੁੰਦੇ ਜਦੋਂ ਲੋਕ ਖਰਾਬੀਆਂ ਕਰਦੇ ਆ। ਪਿੰਡ ਡਾਵਰ ਇੰਨਾ ਨਿੱਕਾ ਪਿੰਡ ਨਹੀਂ, ਇਹ ਵਾਹਵਾ ਵੱਡਾ ਇਸ ਵੈਲੀ ਦਾ। ਗੁਰੇਜ਼ ਵੈਲੀ ਦੇ ਵਿੱਚੋਂ ਸਭ ਤੋਂ ਵੱਡਾ ਪਿੰਡ ਆ ਜਿਹੜਾ ਉਹ ਇਹੀ ਆ। ਪੁਰਾਣੇ ਘਰ ਬਏ ਬਣੇ ਹੋਏ ਨੇ ਲੱਕੜ ਦੇ। ਇੱਥੇ ਬਾਜ਼ਾਰ ਵੀ ਹੈਗਾ। ਸ਼੍ਰੀਨਗਰ ਤੋਂ, ਬਾਂਦੀਪੁਰਾ ਤੋਂ ਬਹੁਤ ਦੂਰ ਦੀ ਜਗ੍ਹਾ ਇਹ, ਰੌਣਕ ਮੇਲੇ ਵਾਲੀ ਥਾਂ। ਇੱਥੇ ਸਕੂਲ ਤੇ ਮੇਰੇ ਖਿਆਲ 'ਚ ਨਿੱਕਾ ਮੋਟਾ ਕਾਲਜ ਵੀ ਜ਼ਰੂਰ ਹੋਊਗਾ। ਹਰ ਇੱਕ ਸੁੱਖ ਸਹੂਲਤ ਇਸ ਪਿੰਡ ਦੇ ਵਿੱਚ ਹਾਜ਼ਰ ਆ। ਦਰਿਆ ਕਿਸ਼ਨ ਗੰਗਾ ਦੇ ਕੰਢੇ ਡਾਵਰ। ਇਦੋਂ ਅੱਗੇ ਵੀ ਹੋਰ ਵੀ ਹੈਗੇ ਨੇ ਤਲੇਲ ਵਰਗੇ, ਉਧਰ ਕੱਲ੍ਹ ਨੂੰ ਗੇੜਾ ਮਾਰਾਂਗੇ। ਫਿਲਹਾਲ ਇੱਥੇ ਕੋਈ ਖਾਣ ਪੀਣ ਦਾ ਟਿਕਾਣਾ ਲੱਭ ਰਹੇ ਹਾਂ। ਉੱਥੇ ਜਿੱਥੇ ਕੈਂਪਿੰਗ ਆ, ਉੱਥੇ ਇਕੱਲੀ ਕੈਂਪਿੰਗ ਹੀ ਹੋ ਰਹੀ ਆ, ਖਾਣ ਦਾ ਉੱਥੇ ਹੈ ਨਹੀਂ ਪ੍ਰਬੰਧ ਐਡਾ। ਉਹ ਆਵੇ ਬਾਜ਼ਾਰ ਵੀ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਆਈ ਲਵ ਗੁਰੇਜ਼। ਆਰਮੀ ਦੀ ਕੰਟੀਨ ਆ ਨਾ ਆਪਣਾ ਬਿੱਲੂ, ਇਹ ਆਰਮੀ ਦੀ ਕੰਟੀਨ ਆ, ਗੁਰੇਜ਼ ਹਾਟ। ਆ ਜਾਓ ਵੀਰੇ। ਤਿੱਖੜ ਦੁਪਹਿਰੇ ਆਪਣੀ ਵੀਡੀਓ ਨੂੰ ਦੇਖ ਰਹੇ, ਤਿੱਖੜ ਦੁਪਹਿਰ ਸਾਡੇ ਕੋਲ ਆ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਗਰੇਜ਼ ਵੈਲੀ ਦੇ ਵਿੱਚ ਬੈਠੇ ਹਾਂ ਆਪਾਂ ਤੇ ਗਰੇਜ਼ ਵੈਲੀ ਦੇ ਵਿੱਚ ਅੱਜ ਕਿਤੇ ਨਹੀਂ ਜਾਣਾ, ਅੱਜ ਇੱਥੇ ਹੀ ਘੁੰਮਾਂਗੇ। ਹੋ ਸਕਦਾ ਹੁਣ ਪਹਿਲਾਂ ਕੱਪੜੇ ਕੁੱਪੜੇ ਧੋਵਾਂਗੇ, ਮੋਟਰਸਾਈਕਲ ਧੋਵਾਂਗੇ, ਉਦੋਂ ਬਾਅਦ ਜੇ ਟਾਈਮ ਬਚਿਆ ਤਾਂ ਉਹ ਪਹਾੜਾਂ ਤੇ ਚੜਾਂਗੇ ਪਿੱਛੇ, ਬਸ ਟਰੈਕਿੰਗ ਕਰਾਂਗੇ, ਕੁਛ ਨਾ ਕੁਛ ਕਰਾਂਗੇ। ਡਾਵਰ ਦਾ ਗੇੜਾ ਗੂੜਾ ਮਾਰ ਕੇ ਆਏ ਅਸੀਂ, ਡਾਵਰ ਇੱਕ ਪਿੰਡ ਆ, ਪਰ ਪਰ ਜਿਹੜੇ ਹਿਸਾਬ ਨਾਲ ਇੱਥੇ ਲੋਕ ਆਉਣੇ ਸ਼ੁਰੂ ਹੋਏ ਨੇ, ਇਹ ਪਿੰਡ ਨਹੀਂ ਰਹਿ ਗਿਆ ਹੁਣ, ਇੱਕ ਕਸਬਾ ਬਣ ਚੁੱਕਿਆ। ਤੇ ਡਾਵਰ ਦੇ ਵਿੱਚ ਤੋਂ ਅੱਗੇ ਇੱਕ ਤਲੇਲ ਆ, ਪੈਂਹਠ ਕਿਲੋਮੀਟਰ ਅੱਗੇ ਜਾ ਕੇ ਤਲੇਲ ਵੈਲੀ ਆ। ਸੋ ਉਹ ਥਾਂ ਵੀ ਦੇਖਣ ਵਾਲੀ ਆ, ਉਹ ਵੀ ਦੇਖਾਂਗੇ ਆਪਾਂ। ਜੇ ਅੱਜ ਨਾ ਦੇਖੀ, ਉਹਨੂੰ ਕੱਲ੍ਹ ਨੂੰ ਦੇਖਾਂਗੇ। ਤੇ ਗਰੇਜ਼ ਦੇ ਏਡੇ ਸੋਹਣੇ ਪਹਾੜ ਇਸ ਵੇਲੇ ਆਪਣੇ ਆਲੇ ਦੁਆਲੇ ਨੇ। ਇਹਨਾਂ ਟੈਂਟਾਂ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਸੀ, ਪਰ ਹੁਣ ਲੋਕ ਘਰਾਂ ਨੂੰ ਮੁੜਨੇ ਸ਼ੁਰੂ ਹੋ ਗਏ। ਹੋਰ ਤਿੰਨ ਚਾਰ ਵਜੇ ਤੱਕ ਦੁਬਾਰੇ ਲੋਕ ਇੱਥੇ ਆਉਣ ਲੱਗ ਪੈਣਗੇ, ਦੁਬਾਰੇ ਇੱਥੇ ਰੌਣਕਾਂ ਹੋ ਜਾਣਗੀਆਂ। ਆਪਾਂ ਅਕਸਰ ਗੱਲ ਕਰਦੇ ਹਾਂ ਵੀ ਅਸੀਂ ਗੁਰੇਜ਼ ਵੈਲੀ ਵਿੱਚ ਬੈਠੇ ਹਾਂ ਜਾਂ ਬੰਗਸ ਵੈਲੀ 'ਚ ਬੈਠੇ ਹਾਂ ਜਾਂ ਆਪਣਾ ਬਰੋਟ ਵੈਲੀ 'ਚ ਬੈਠੇ ਹਾਂ। ਵੈਲੀ ਹੁੰਦੀ ਕੀ ਹੈ? ਜਿਵੇਂ ਆਹ ਦੋ ਪਹਾੜ ਨੇ, ਇਧਰਲੇ ਪਾਸੇ ਜਾ ਰਹੇ ਤੇ ਇਧਰਲੇ ਪਾਸੇ, ਇਹਨਾਂ ਦੋਹਾਂ ਪਹਾੜਾਂ ਦੇ ਵਿਚਕਾਰ ਜਿੰਨੇ ਵੀ ਪਿੰਡ ਵਸੇ ਹੁੰਦੇ ਆ, ਉਹ ਇੱਕ ਵੈਲੀ ਦੇ ਪਿੰਡ ਹੁੰਦੇ ਆ। ਇਹ ਇੱਕ ਵੈਲੀ ਹੁੰਦੀ ਆ ਸਾਰੀ ਇਹ। ਤੇ ਜਿਹੜੇ ਡਾਵਰ ਗਏ ਸੀ, ਡਾਵਰ ਵੀ ਇਸੇ ਦਾ ਪਿੰਡ ਆ। ਗਾਹਾਂ ਜਾਵਾਂਗੇ, ਉਹ ਵੀ ਇਸੇ ਦੇ ਪਿੰਡ ਹੋਣਗੇ ਗਰੇਜ਼ ਵੈਲੀ ਦੇ। ਸੋ ਵੈਲੀ ਦੇ ਵਿੱਚ ਹੀ ਕਈ ਵਾਰੀ ਹਵਾ ਤੇਜ਼ ਵਗਦੀ ਹੁੰਦੀ ਆ। ਹਵਾ ਹੁਣ ਤੇਜ਼ ਵਗੀ ਜਾਂਦੀ ਤੇ ਵੈਲੀ ਦਾ ਜਿਹੜਾ ਦੋਹੇ ਪਾਸੇ ਪਹਾੜ ਹੁੰਦੇ ਆ, ਉਹਨਾਂ ਦਾ ਪਾਣੀ ਇੱਕ ਵਹਿਣ ਹੁੰਦਾ, ਉਹ ਨਦੀ ਹੋ ਸਕਦੀ ਹੈ ਨਿੱਕੀ। ਜੇ ਪਾਣੀ ਵੱਧ ਹੋਵੇ, ਵੈਲੀ ਵੱਡੀ ਹੋਵੇ, ਤਾਂ ਉਹ ਇੱਕ ਦਰਿਆ ਬਣ ਜਾਂਦਾ, ਜਿਵੇਂ ਇਹ ਦਰਿਆ ਕਿਸ਼ਨ ਗੰਗਾ ਬਣਿਆ ਹੋਇਆ। ਹਵਾ ਵਗ ਰਹੀ ਹੈ ਇੱਥੇ। ਕੱਪੜੇ ਕੁੱਪੜੇ ਧੋ ਕੇ ਸੁੱਕਣੇ ਪਾਏ ਸੀ, ਉਹ ਖੈਰ ਸੁੱਕ ਵੀ ਗਏ ਹੋਣਗੇ ਹੁਣ। ਤੇ ਸਾਧਨ ਧੋ ਕੇ ਐਨ ਇੱਕ ਨੰਬਰ ਮਾਹੌਲ ਤਿਆਰ ਹੈ। ਅੱਜ ਕਈ ਦਿਨਾਂ ਬਾਅਦ ਸਾਰਾ ਕੰਮ ਨਿਬੇੜਿਆ ਅਸੀਂ। ਘਰ ਦੀਆਂ ਸਿਆਣੀਆਂ ਬੁੜੀਆਂ ਵਾਂਗੂ ਲੀੜੇ ਲੱਤੇ ਧੋ ਕੇ ਐਨ ਸਫਾਈ ਸਫੂਈ ਕਰਕੇ ਵਿਹਲੇ ਹੋ ਗਏ ਅਸੀਂ। ਹੁਣ ਦੁਬਾਰੇ ਚੌਲ ਖਾਧੇ ਇੱਥੇ, ਰਾਜਮਾ ਰੂਜਮਾ ਮਿਲ ਗਿਆ ਸੀ। ਹੁਣ ਮੋਢੇ ਤੇ ਝੋਲਾ ਟੰਗ ਕੇ ਵਿੱਚ ਪਾਣੀ ਪੂਣੀ ਰੱਖ ਕੇ ਇੱਧਰ ਨੂੰ ਚੱਲਦੇ ਹਾਂ, ਡਾਵਰ ਵੱਲ ਗੇੜਾ ਦਿੰਦੇ ਹਾਂ। ਹੋ ਸਕਦਾ ਪਹਾੜ ਤੇ ਚੜ੍ਹ ਜਾਈਏ ਜਿੱਧਰ ਨੂੰ ਕੋਈ ਸੂਤ ਲੱਗਾ। ਮੌਸਮ ਸੋਹਣਾ, ਟੈਂਪਰੇਚਰ ਇੱਥੋਂ ਦਾ ਹੁਣ ਡਾਵਰ ਦਾ ਹੈਗਾ ਮਤਲਬ ਕਿ ਪੱਚੀ ਅਠਾਈ ਦੇ ਗੇੜ 'ਚ ਆ, ਪਰ ਫੀਲ ਲਾਈਕ ਥੋੜ੍ਹਾ ਜਿਹਾ ਘੱਟ ਆ। ਫੀਲ ਲਾਈਕ ਨਾਲ ਗਰਮੀ ਹੁੰਦੀ ਹੈ। ਜਿਵੇਂ ਸ਼੍ਰੀਨਗਰ ਦਾ ਟੈਂਪਰੇਚਰ ਵੀ ਪੈਂਤੀ ਆ ਹੁਣ ਤੇ ਬਠਿੰਡੇ ਦਾ ਵੀ ਓਨਾ ਹੀ ਆ, ਪਰ ਬਠਿੰਡੇ 'ਚ ਗਰਮੀ ਜ਼ਿਆਦਾ ਕਿਉਂਕਿ ਉੱਥੇ ਹੁਮਸ ਬਾਹਲੀ ਆ ਇਸ ਵੇਲੇ। ਚੱਲਦੇ ਹਾਂ ਆਪਾਂ ਤੇ ਦੇਖਦੇ ਹਾਂ ਮਾਹੌਲ।
ਇਹਨਾਂ ਦੋਵੇਂ ਪਹਾੜਾਂ ਦੇ ਵਿਚਕਾਰ ਇੱਕ ਪਹਾੜ ਦਿਸਦਾ ਹੈ। ਇੱਧਰ ਨੂੰ ਕੱਲ੍ਹ ਨੂੰ ਗੇੜਾ ਮਾਰਾਂਗੇ ਆਪਾਂ। ਤੇ ਇੱਥੇ ਕੀ ਆ, ਪਾਣੀ ਖੜਾ ਤੇ ਪੈਲੀ ਨਹੀਂ ਹੈਗੀ, ਲੱਗਦਾ ਐ ਜਿਵੇਂ ਕੋਈ ਬਾਜਰਾ ਬੁਜਰਾ ਬੀਜਿਆ ਹੁੰਦਾ, ਪਰ ਇਹ ਕੁਦਰਤੀ ਘਾਹ ਇੱਥੇ। ਜਿਵੇਂ ਆਹ ਦਿਨ ਹੁੰਦੇ ਆ, ਹੁਮਸ ਹੁੰਦੀ ਆ, ਗਰਮੀ ਹੁੰਦੀ ਆ, ਮੀਂਹ ਪੈ ਕੇ ਹਟਿਆ ਹੋਵੇ ਤੇ ਪੱਕੀਆਂ ਜਵਾਰਾਂ ਵੱਢਣੀਆਂ ਪੈਣ, ਜਲੂਸ ਨਿਕਲ ਜਾਂਦਾ। ਇਹ ਵੱਢਦੇ ਵੁੱਢਦੇ ਤਾਂ ਹੈ ਨਹੀਂ, ਨਹੀਂ ਤਾਂ ਇੰਨੇ ਜਿਹੇ ਗੋਡੇ ਗੋਡੇ ਤਾਂ ਬੰਦਾ ਵੱਢ ਵੀ ਸਕਦਾ। ਚਲੋ ਇਹ ਇਹਨਾਂ ਦਾ ਆਪਦਾ ਹਿਸਾਬ ਕਿਤਾਬ ਆ। ਤੇ ਇੱਧਰ ਆਪਾਂ ਕੀ ਦੇਖਦੇ ਹਾਂ, ਪਿੰਡ ਗੁਰੇਜ਼ ਦੇ ਨੌਜਵਾਨ ਇਸ ਹਰੇ ਭਰੇ ਮੈਦਾਨ ਦੇ ਵਿੱਚ ਪਹਾੜਾਂ ਦੀ ਬੁੱਕਲ 'ਚ ਛਿੱਕੋ ਛਿੱਕੀ ਹੋਈ ਜਾਂਦੇ ਆ। ਇਹ ਖੁੱਲ੍ਹੇ ਡੁੱਲੇ ਮੈਦਾਨ ਨੇ ਇਹ। ਇੱਧਰ ਬਹੁਤ ਸਾਰੇ ਕੱਲ੍ਹ ਦੇਖਿਆ ਸੀ ਹੱਥ ਨੇ ਪੰਜ ਛੇ ਕ੍ਰਿਕਟ ਗਰਾਊਂਡ ਬਣੇ ਹੋਏ ਨੇ ਤੇ ਉੱਥੇ ਸਾਰੇ ਨੌਜਵਾਨ ਇਹ ਖੇਡੀ ਜਾਂਦੇ ਆ। ਕ੍ਰਿਕਟ ਗਰਾਊਂਡ ਵੀ ਕਾਹਦੇ ਆ, ਬਸ ਵੀ ਖੁੱਲ੍ਹਾ ਹੈ, ਘਾਹ ਹੈ ਤੇ ਇਸ ਤੋਂ ਨਜ਼ਾਰੇਦਾਰ ਇਹਨਾਂ ਲਈ ਇਹ। ਮੌਸਮ ਵੀ ਬੜਾ ਵੱਤ ਹੈ, ਨਾ ਮੁੜਕਾ ਆਉਂਦਾ ਤੇ ਨਾ ਠੰਡ ਲੱਗਦੀ ਹੈ। ਇਹ ਚੈੱਕ। इसी के साथ अगली बॉल लेकर हाजिर हैं और खेल दिया। कलाइयों का इस्तेमाल कैच की यहाँ पर मौका बन सकता था लेकिन नहीं। ढीली फील्डिंग यहाँ पर देखने को मिल रही है। कोई अच्छी आ, प्रयास नहीं किया उसने, थोड़ा समस्या आ रही है यहाँ कमेंट्री में क्योंकि हिंदी हमारी खत्म हो चुकी है।
ਹੁਣ ਤਾਂ ਪੰਜਾਬੀ ਕਮੈਂਟਰੀ ਸ਼ੁਰੂ ਹੋ ਗਈ ਆਈਪੀਐਲ ਚ ਵੀ।
ਆਈਪੀਐਲ ਚ ਹੋ ਗਈ, ਹਾਂ ਚਾ ਕਰਦੇ ਹੁੰਦੇ ਆ ਪੰਜਾਬੀ ਕਮੈਂਟਰੀ।
ਚੱਕੋ ਫਿਰ ਪੰਜਾਬੀ ਕਮੈਂਟਰੀ ਆਉਣੀ।
ਲਓ ਜੀ, ਅਗਲੀ ਗੇਂਦ ਲੈ ਕੇ ਹਾਜ਼ਰ ਆ ਮੁੰਡਾ, ਸਲਾਹ ਕਰਦਾ ਹੋਇਆ ਵੀ ਕਿੱਥੇ ਬਾਲ ਸਿੱਟੀ ਜਾਵੇ, ਕਿਉਂਕਿ ਆ ਨੌਜਵਾਨ ਕਾਲੀ ਟੋਪੀ ਵਾਲਾ ਚੰਗਾ ਕੁੱਟ ਰਿਹਾ। ਤੇ ਐਨ ਅਗਲੀ ਬਾਲ ਲੈ ਕੇ ਹਾਜ਼ਰ ਆ ਤੇ ਖੇਡਤਾ ਬਿਲਕੁਲ ਸਾਹਮਣੇ ਨੌਜਵਾਨ, ਇਹ ਇੱਕ ਸੌਖਾ ਜਿਹਾ ਕੈਚ ਤੇ ਉਹ ਵੀ ਹੱਥਾਂ 'ਚ ਛੁੱਟ ਗਿਆ।
ਐ ਨਹੀਂ ਵਿਸ਼ੇ।
ਦੋ ਗੇਂਦਾਂ ਪਰ ਕੌੜ ਕੀਤੀਆਂ, ਫਿਰ ਮਿਸ ਫੀਲਡਿੰਗ, ਐਨ ਆਪਣੇ ਵੱਲ ਆਉਂਦੀ ਹੋਈ ਬਾਲ। ਇੱਕ ਬਹੁਤ ਹੀ ਮਾੜਾ ਪ੍ਰਦਰਸ਼ਨ ਇੱਥੇ ਦੇਖਣ ਨੂੰ ਮਿਲ ਰਿਹਾ। ਇਹ ਨਹੀਂ ਨਹੀਂ ਨਹੀਂ, ਖਿਡਾਰੀ ਗਰਮੀ ਦਿਖਾਉਂਦੇ ਆ ਪਰ ਗਰਮੀ ਹੈ ਨਹੀਂ। ਕਾਲੀ ਟੋਪੀ ਵਾਲਾ ਨੌਜਵਾਨ ਪੈਰਾਂ ਭਾਰ ਬਹਿੰਦਾ ਹੋਇਆ ਦੁਬਾਰੇ ਉਹ ਕਰੂਗਾ ਪੈਰਾਂ ਭਾਰ ਇਹਨਾਂ ਨੂੰ। ਆਪਾਂ ਵੀ ਖੇਡੀਏ, ਖਿਡਾਉਣਾ ਨਹੀਂ, ਉਹਦਾ ਪਹਿਲਾਂ ਹੀ ਬੇਰੁਜ਼ਗਾਰੀ ਵਾਲੀ ਉਹਨਾਂ 'ਚ, ਉਹੀ ਨਹੀਂ ਆਊਟ ਹੁੰਦਾ ਇੱਕ। ਇਹ ਫਿਰ ਖੇਡਤਾ ਜੋ ਨੌਜਵਾਨ ਨੇ। ਹਾਂਜੀ, ਵੱਟਾ ਮਾਰ ਕੇ ਕਰ ਦਾਂਗੇ। ਕ੍ਰਿਕਟ ਖੇਡਦੇ ਨੌਜਵਾਨਾਂ ਨਾਲ ਦੋ ਚਾਰ ਬੌਲਾਂ ਸਾਂਝੀਆਂ ਕਰਕੇ ਉਹਨਾਂ ਨਾਲ ਲਿਹਾਜ਼ ਢਾਬ ਕੱਢ ਕੇ, ਉਹ ਸਾਰੇ ਪਿੰਡ ਡਾਵਰ ਦੇ ਮੁੰਡੇ ਆ। ਸਾਹਮਣੇ ਆਪਾਂ ਕੀ ਦੇਖਦੇ ਹਾਂ, ਇਹ ਹਰੇ ਭਰੇ ਮੈਦਾਨਾਂ ਦੇ ਪਰਲੇ ਪਾਸੇ ਜਿਹੜਾ ਵਿਚਕਾਰ ਉੱਚਾ ਪਹਾੜ ਦਿਸਦਾ, ਉਹਦਾ ਨਾਮ ਆ ਹੱਬਾ ਖਾਤੂਨ। ਤੇ ਹੱਬਾ ਖਾਤੂਨ ਕਸ਼ਮੀਰ ਦੀ ਇੱਕ ਬੀਬੀ ਸੀ, ਔਰਤ ਸੀ, ਜਿਹਦੀ ਇੱਥੋਂ ਦੀ ਪੋਇਟਰੀ ਕੀ ਹੁੰਦੇ ਆ, ਪੋਇਟ ਸੀ, ਸੋਹਣੀ ਵੀ ਬਹੁਤ ਸੀ ਕਹਿੰਦੇ, ਤੇ ਇੱਕ ਰਾਜੇ ਦੀ ਧੀ ਸੀ। ਸੋ ਉਹਦੇ ਨਾਮ 'ਤੇ ਉਹਦਾ ਨਾਮ ਆ ਹੱਬਾ ਖਾਤੂਨ ਪੀਕ। ਜਿਵੇਂ ਆਪਾਂ ਗੋਂਬੋ ਰੰਜਨ ਦੇਖਿਆ ਸੀ ਸ਼ਿੰਕੁਲਾ ਜੜੇ ਦਰੇ ਦੀਆਂ ਜੜ੍ਹਾਂ 'ਚ, ਉਸੇ ਤਰ੍ਹਾਂ ਦਾ ਮਾਹੌਲ ਆ ਉਹਦਾ ਹੱਬਾ ਖਾਤੂਨ ਦਾ। ਇੱਧਰ ਨੂੰ ਚੱਲਦੇ ਹਾਂ ਆਪਾਂ, ਇਹਨਾਂ ਪਹਾੜਾਂ ਵੱਲ ਨਾਲ ਨਾਲ ਤੁਰਦੇ ਪਿੰਡ ਡਾਵਰ ਵੱਲ ਜਾਵਾਂਗੇ।
ਆਪਾਂ ਪਿੰਡ ਦੇ ਖੇਤਾਂ ਦੇ ਵਿੱਚ ਖੜ੍ਹੇ ਹਾਂ ਤੇ ਬਾਈ ਜੀ ਉਹਨਾਂ ਨੇ ਦੱਸਿਆ ਕਿ ਇਸ ਪਿੰਡ ਦੇ ਨੇ ਤੇ ਇੱਥੇ ਡੰਗਰ ਚਰਾਈ ਜਾਂਦੇ ਆ। ਇਹ ਕਹਿੰਦੇ ਵੀ ਸਾਡੀ ਪੱਤੀ ਦੇ ਜਿੰਨੇ ਡੰਗਰ ਆ ਉਹ ਇੱਕ ਦਿਨ ਮੈਂ ਲੈ ਆਉਣਾ, ਕੱਲ੍ਹ ਨੂੰ ਕੋਈ ਹੋਰ ਬੰਦਾ ਲੈ ਆਊ, ਪਰਸੋਂ ਕੋਈ ਹੋਰ ਲੈ ਆਊ। ਸੋ ਵਾਰੀ ਸਿਰ ਇਵੇਂ ਇਹਨਾਂ ਦਾ ਕੰਮ ਚੱਲੀ ਜਾਂਦਾ। ਜਿਹੜੇ ਜਿੱਥੇ ਖੜ੍ਹੇ ਆ, ਜਿੱਥੇ ਆਪਾਂ ਗੱਲਾਂ ਕਰਦੇ ਹਾਂ ਵੀ ਘਾਹ ਬਹੁਤ ਸੋਹਣਾ, ਇਹ ਇਹਨਾਂ ਦੇ ਖੇਤ ਨੇ। ਜਦੋਂ ਦਾ ਡੈਮ ਬਣਿਆ, ਡੈਮ ਬਣਨ ਤੋਂ ਬਾਅਦ ਕੀ ਹੋਇਆ ਵੀ ਇੱਥੇ ਪਾਣੀ ਭਰ ਗਿਆ। ਜਿੱਥੇ ਖੜ੍ਹੇ ਆ ਇੱਥੇ ਦਲਦਲ ਜੀ ਕਿਤੇ ਨਾ ਕਿਤੇ ਸਾਰੇ ਕਿਤੇ ਹੈਗੀ ਆ। ਸੋ ਦਲਦਲ ਹੋਣੇ ਕਰਕੇ ਇੱਥੇ ਹੋਰ ਫਸਲਾਂ ਨਹੀਂ ਹੁੰਦੀਆਂ, ਬਸ ਜਿਹੜਾ ਆਹ ਆਪਾਂ ਨੂੰ ਘਾਹ ਦੀਂਹਦਾ ਹਰਾ ਸਾਰੇ ਪਾਸੇ, ਇਹੀ ਘਾਹ ਹੁੰਦਾ ਤੇ ਇਸੇ ਘਾਹ 'ਤੇ ਇੱਥੋਂ ਦੇ ਪਸ਼ੂ ਇਹ ਚਰਦੇ ਨੇ। ਇੱਕ ਗੱਲ ਹੋਰ ਆ ਕਿ ਜਿੱਥੇ ਆਪਾਂ ਕੈਂਪਿੰਗ ਕੀਤੀ ਉਹ ਬੰਦੇ ਨਾਲ ਅਸੀਂ ਗੱਲਾਂ ਕਰਦੇ ਰਹੇ। यहाँ पर बर्फ़ काफ़ी पड़ती है,
जी जी छः सात फीट, छः सात फीट कम हो गया, छः छः फीट तो ऑलरेडी पड़ती है।
छः सात फीट। तो तो ज, तो जब बर्फ़ पड़ती है तो आप लोग क्या काम करते हैं फिर?
बिल्कुल बैठ कर अंदर अंदर ही अंदर।
तो तब ऐसा करते हो कि लोग आप लोग इन दिनों में खाने का राशन जमा कर लेते हैं?
पूरा पूरा सर, पूरा छः सात महीने का, छः महीने का पूरा, बस नवंबर से हम पूरी राशन घास शास सब।
तो एक बात और बताओ, सर्दी में जो राजदान पास बंद हो जाता है?
जी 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 बंद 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 होते हैं,
बंद हो गया तो आप देश से कट जाते हो एक तरह से।
कट जाते हैं कट जाते हैं।
तो अगर मेडिकल को ज़रूरत पड़ जाए तो कैसे?
खाली खाली मिल गया तो हेलीकॉप्टर मिलता है।
क्या हेलीकॉप्टर?
जी जी मिलता है।
हेलीकॉप्टर मिलता है सरकार की तरफ से, ऐसी सहूलतें दी जाती हैं?
सरकारी नहीं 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 नहीं, हम पैसे भरते हैं सर, किराया देते हैं, किराया देते हैं जी।
किराया देते हैं तो।
वो भी अगर मौसम साफ हो गया तो, नहीं तो यहाँ ये मतलब इलाज करते हैं, अस्पताल है यहाँ।
ओके ओके ओके, मौसम साफ हो तो उड़ सकते हो वरना नहीं।
जब रफा हो, जो डिलीवरी होती है माँ बहन की, कोई और ज़्यादा बीमार होते हैं भेजते हैं उधर,
हाँ ओके। तो गांव के बच्चे का कहाँ कहाँ पढ़ने जाते हैं?
बस अंदर ही अंदर ट्यूशन अभी अंदर
तो आपके मैंने देखा डाबर के बच्चे यहाँ बहुत खेल रहे हैं, कल भी देखा था।
गांव में ही। जी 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 जी
ये टेंथ के बाद, दसवीं के बाद उचेरी विद्या के लिए जाते हैं बाहर और पढ़ाई के लिए?
ये कॉलेज यहाँ भी है, जिसको पैसा होगा, रोज़गार होगा, मुलाजिम होगा वो जाते हैं। गरीब लोग कहाँ जाएंगे, गरीब लोग कहाँ जाएंगे।
ठीक है।
बड़े बड़े आदमी जाते हैं, जिसको बड़े लेक्चरार होते हैं, हेड मास्टर होते हैं, डी सी ओ, के एस अफसर, वो उनके बच्चे तो ऑलरेडी वहीं होते हैं, गाड़ियाँ होती हैं उनकी।
हम्म
हम लोग कहाँ जाएंगे।
हम्म। तो ज़्यादातर गांव के लोग क्या काम करते हैं? आप खेत तो आपके रहे नहीं बता रहे हो।
मजदूरी करते हैं सर, मजदूरी, जिसको मुलाजिम नहीं हो मजदूरी करते हैं,
मजदूरी। Okay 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 okay.
Griff में करते हैं, ये आर्मी में करते हैं, फौज के साथ।
आर्मी के साथ वो सामान ढोने का काम करते होंगे?
नहीं नहीं नहीं, बस ये बर्फ़ हटाते हैं, सफाई करते हैं, वही उनको मदद करते हैं, वही काम।
हाँ। ओके। तो आपके गांव की कितनी पॉपुलेशन, आबादी कितनी है?
बहुत है सर, अभी छः सात सौ से ज़्यादा होगा, ज़्यादा होगा।
हाँ, छः सात सौ ज़्यादा है। ठीक।
विंटर में जो बड़े बड़े हैं वो बाहर बैठते हैं श्रीनगर में, वही मुलाजिम समझो।
हम्म
गरीब लोग कहाँ जाएंगे, गरीब लोग यहाँ अपनी जगह ही है, जिसके वहाँ में मुलाजिम नहीं, हम कहाँ जाएंगे।
ठीक है, चलो। हम्म, ये तो है।
गाड़ी नहीं हमारे पास, कहाँ जाएंगे। बच्चे दो चार है पढ़ कर हैं, घर ही है, कोई मुलाजिम नहीं है तो कहाँ।
ਹੂੰ। ਹਰੇਕ ਇਲਾਕੇ ਦੀਆਂ ਵੱਖੋ ਵੱਖਰੀਆਂ ਸਮੱਸਿਆਵਾਂ ਹੁੰਦੀਆਂ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਆਹ ਪ੍ਰੋਜੈਕਟ ਕਰਤਾ, ਕੱਢਤਾ ਸਾਡੀ ਪੈਲੀ ਮੱਲ ਲਈ, ਮੁਆਵਜ਼ੇ ਦਿੱਤੇ ਜਾਂਦੇ। ਉਸੇ ਤਰ੍ਹਾਂ ਇਹ ਕਹਿੰਦੇ ਵੀ ਸਾਨੂੰ ਜਦੋਂ ਇਹ ਡੈਮ ਬਣਾਇਆ, ਕਿਸ਼ਨ ਗੰਗਾ ਦਰਿਆ ਤੇ ਬੰਨ੍ਹ ਮਾਰਿਆ ਗਿਆ ਤਾਂ ਉਦੋਂ ਬਾਅਦ ਇਹਨਾਂ ਪੈਲੀਆਂ ਥੋੜ੍ਹੀ ਦਲਦਲ ਹੋ ਗਈ, ਫਸਲਾਂ ਨਹੀਂ ਹੋਈਆਂ ਤੇ ਇਹਨਾਂ ਨੂੰ ਇਹਨਾਂ ਦਾ ਮੁਆਵਜ਼ਾ ਵੀ ਦਿੱਤਾ ਗਿਆ, ਪਰ ਮੁਆਵਜ਼ੇ ਨਾਲ ਨਹੀਂ ਓਡੀ ਗੱਲ ਬਣਦੀ, ਪੈਸੇ ਖੁਰ ਜਾਂਦੇ ਆ, ਬੰਦਾ ਵਰਤ ਲੈਂਦਾ।
ਭੈਣਾ ਪੱਥਰ ਹੀ ਟੁੱਟਿਆ ਜਾ ਹੈ। ਹੱਬਾ ਖਾਤੂਨ।
ਪਿੱਛੇ ਦਲਦਲੀ ਜਿਹਾ ਵਾਹਣ ਸੀਗਾ, ਜਿਵੇਂ ਉਹ 'ਚ ਪੂਰੀ ਸੇਮ ਆਈ ਹੁੰਦੀ ਆ, ਪਰ ਗਾਹਾਂ ਆ ਕੇ ਇੱਥੇ ਫਸਲਾਂ ਬੀਜੀਆਂ ਹੋਈਆਂ ਨੇ। ਆਹ ਜੌਂ ਕਹਿ ਲਈਏ ਆਪਾਂ, ਜੌਂ ਲੱਗਦੇ ਨਹੀਂ, ਐਂ ਲੱਗਦਾ ਜਿਵੇਂ ਕਣਕ ਹੁੰਦੀ ਆ ਇਹ, ਤੇ ਜਾਂ ਉਧਰ ਰਾਜਮਾ ਬੀਜਿਆ ਹੋਇਆ, ਕੁਝ ਹੋਰ ਫਸਲਾਂ ਇਧਰਲੇ ਪਾਸੇ ਸਬਜ਼ੀਆਂ ਭਾਜੀਆਂ ਬੀਜੀਆਂ ਹੋਈਆਂ ਨੇ। ਤੇ ਇੱਕ ਸਾਨੂੰ ਹੈਰਾਨੀ ਹੋਈ ਵੀ ਗਾਹਾਂ ਵੜ ਕੇ ਇੱਥੇ ਇੱਕ ਸੜਕ ਬਣੀ ਹੋਈ ਆ। ਇਹ ਰਾਹ ਦਾ ਸਾਨੂੰ ਪਤਾ ਨਹੀਂ ਸੀਗਾ, ਇਸ ਤਰ੍ਹਾਂ ਹੀ ਡਾਂਡੇ ਮਿੰਡੇ ਹੋ ਗਏ ਵੀ ਵੱਟੋ ਵੱਟੀ ਹੋ ਚੱਲਾਂਗੇ। ਇਧਰਲੇ ਪਾਸੇ ਆ ਤਾਹਾਂ ਦੇਖਦੇ ਆ ਪੱਥਰਾਂ ਦੀਆਂ ਕੰਧਾਂ ਕੱਢੀਆਂ ਹੋਈਆਂ ਨੇ ਤੇ ਮੱਕੀ ਵੀ ਆ ਵਿਰਲੀ ਟਾਵੀਂ ਤੇ ਬਹੁਤਾ ਇਹਨਾਂ ਦੇ ਵਿੱਚ ਰਾਜਮਾ। ਕੈਂਪ ਸਾਈਟ ਤੋਂ ਤੁਰਦੇ ਤੁਰਦੇ ਆਪਾਂ ਬਹੁਤ ਦੂਰ ਤੇ ਉੱਚੇ ਥਾਂ ਤੇ ਆ ਕੇ ਖੜ੍ਹੇ ਹਾਂ ਤੇ ਉੱਚੇ ਥਾਂ ਤੇ ਖੜ੍ਹ ਕੇ ਆਪਾਂ ਨੂੰ ਇੱਥੋਂ ਦਾ ਆਲੇ ਦੁਆਲੇ ਦਾ ਸਾਰਾ ਮਾਹੌਲ ਏਡਾ ਸੋਹਣਾ ਦਿਸਦਾ ਹੈ। ਔਰ ਜਿਹੜਾ ਸਾਹਮਣਾ ਪਹਾੜ ਆ ਹਰੇ ਰੰਗ ਦਾ, ਉਹਦੀ ਜੜ ਦੇ ਵਿੱਚ ਇੱਥੇ ਜੇ ਇੱਕ ਤਾਰ ਲੱਗੀ ਹੋਈ ਹੈ। ਇਹ ਤਾਰ ਧੁਰੋਂ ਧੁਰ ਲੱਗੀ ਹੋਈ ਹੈ ਪਾਕਿਸਤਾਨ ਵਾਲੇ ਪਾਸੇ ਨੂੰ ਸਮਝ ਲਈਏ। ਇਹ ਤਾਰ ਬਾਰਡਰ ਨਹੀਂ ਹੈਗੀ, ਪਰ ਇਹ ਤਾਰ ਸੁਣਨ ਦੇ ਵਿੱਚ ਆਇਆ ਵੀ ਮਿਲੀਟੈਂਸੀ ਨੂੰ ਰੋਕਣ ਦੇ ਲਈ ਲਾਈ ਹੋਈ ਆ। ਬਾਰਡਰ ਵੀ ਕੋਈ ਦੂਰ ਨਹੀਂ ਹੋ ਸਕਦਾ, ਜਿਹੜਾ ਆਹ ਨੀਵਾਂ ਪਹਾੜ ਇੰਡੀਆ ਦਾ, ਪਿਛਲਾ ਪਾਕਿਸਤਾਨ ਦਾ ਹੋਵੇ, ਜਾਂ ਉਹ ਇੰਡੀਆ ਦਾ ਤੇ ਪਰੇ ਪਾਕਿਸਤਾਨ ਵਾਲਾ। ਬਿਲਕੁਲ ਨੇੜਲਾ ਇਲਾਕਾ ਇਹ ਬਾਰਡਰ ਦਾ, ਤਾਂ ਕਰਕੇ ਇੱਥੇ ਛਾਉਣੀਆਂ ਵੀ ਬਣੀਆਂ ਹੋਈਆਂ ਨੇ। ਡਾਵਰ ਦੇ ਵਿੱਚ ਵੀ ਛਾਉਣੀਆਂ ਬਣੀਆਂ ਹੋਈਆਂ ਨੇ ਤੇ ਛਾਉਣੀ ਦਾ ਇੱਥੇ ਇੱਕ ਆਊਟਲੈਟ ਵੀ ਹੈ, ਤੁਸੀਂ ਉੱਥੇ ਕੱਪੜੇ ਕੁੱਪੜੇ ਖਰੀਦ ਸਕਦੇ ਹੋ, ਫੌਜੀ ਵਰਦੀਆਂ, ਫੌਜੀ ਆਪਣਾ ਸ਼ਰਟਾਂ, ਟੀ ਸ਼ਰਟਾਂ, ਇਹੋ ਜਿਹਾ ਕੁਝ ਉੱਥੋਂ ਮਿਲ ਸਕਦਾ। ਪਰ ਉਹ ਕਹਿੰਦੇ ਪਾਉਣਾ ਤੁਸੀਂ ਜੰਮੂ ਕਸ਼ਮੀਰ ਤੋਂ ਬਾਹਰ ਜਾ ਕੇ ਹੈ। ਜਦੋਂ ਇਲਾਕਾ ਸੋਹਣਾ ਹੋਵੇ ਨਾ, ਫਿਰ ਤਾਂ ਕਿਤੇ ਪਾਸੇ ਫੋਨ ਘੁਮਾ ਦੇ ਰਵਿੰਦਰ, ਸੋਹਣਾ ਲੱਗਦਾ ਨਾ ਆਹ। ਕਿਆ ਬਾਤ ਆ ਯਾਰ। ਦੂਰੇ ਅੱਜ ਪਿੰਡ ਤੋਂ ਮੈਂ ਡੰਡੀਆਂ ਤੇ ਖੜਾ ਖੜਾ ਮੰਦਰਾਂ ਦੇ ਕਲਸ ਤੇ ਮੁਨਾਰੇ ਪਿਆ ਦੇਖਦਾ। ਮੰਦਰਾਂ ਮਨ ਤਾਂ ਨਹੀਂ ਹੈਗੇ, ਚੱਲ ਇੱਥੇ ਮਸੀਤਾਂ ਜ਼ਰੂਰ ਦਿਸਦੀਆਂ ਨੇ। ਉਤਲੇ ਰਾਹ ਨੂੰ ਛੱਡ ਕੇ ਅਸੀਂ ਇੱਧਰ ਡਾਂਡੇ ਮਿੰਡੇ ਹੋ ਗਏ, ਪਿੰਡ ਵਿੱਚ ਵੜਦੇ ਹਾਂ ਆਪਾਂ। ਉਹ ਪਿੰਡ ਦੇ ਇੱਧਰਲੇ ਪਾਸੇ ਪੂਰੇ ਖੇਤ ਨੇ, ਜਦੋਂ ਆਪਾਂ ਗਾਂਹ ਟੱਪ ਜਾਂਦੇ ਹਾਂ ਤੇ ਇੱਧਰ ਬੀਬੀਆਂ ਖੇਤਾਂ ਦੇ ਵਿੱਚ ਕੰਮ ਕਰਦੀਆਂ ਵਿਰਲੀਆਂ ਟਾਵੀਆਂ ਦਿਸਦੀਆਂ ਨੇ। ਬਹੁਤ ਵਾਰ ਬੰਦੇ ਨੂੰ ਰਾਹ ਆਪੇ ਬਣਾਉਣੇ ਪੈਂਦੇ ਆ। ਤਾਂ ਖੜੇ ਅਸੀਂ ਸੋਚਦੇ ਸੀ ਯਾਰ ਪਿੰਡ ਵੱਲ ਕਿਵੇਂ ਜਾਈਏ, ਸੜਕੇ ਸੜਕ ਜਾਂਦੇ ਸੀ ਤਾਂ ਬਾਹਲਾ ਵਲ ਪੈਂਦਾ ਸੀ ਤੇ ਪਿੰਡ ਤੋਂ ਵੀ ਕਿਤੇ ਗਾਂਹ ਲੰਘ ਜਾਣਾ ਸੀ ਆਪਾਂ। ਫਿਰ ਅਸੀਂ ਸੋਚਿਆ ਵੀ ਚੱਲ ਆਹ ਲੀਹਾ ਜਾਂਦਾ, ਉਹ ਲੀਹਾ ਫੜ ਕੇ ਫੜਦੇ ਥੱਲੇ ਨੂੰ ਆ ਗਏ। ਤੇ ਖੇਤਾਂ ਦਾ ਪੱਗ ਡੰਡੀਆਂ ਦਾ ਇੱਕੋ ਜਿਹਾ ਸੁਭਾਅ ਹੁੰਦਾ ਇਹਨਾਂ ਦਾ, ਉਹ ਪਹਾੜਾਂ 'ਚ ਹੋਣ ਭਲਾ ਮੈਦਾਨਾਂ 'ਚ, ਇਹ ਕਿਤੇ ਨਾ ਕਿਤੇ ਜਾਂਦੀਆਂ ਹੁੰਦੀਆਂ ਨੇ। ਬੰਦੇ ਦੇ ਜਿੱਥੇ ਪੈਰ ਟਿਕਦੇ ਆ, ਜਿੱਥੇ ਪੈੜ ਚਾਲ ਹੁੰਦੀ ਆ, ਉੱਥੋਂ ਘਾਹ ਮਰਿਆ ਹੁੰਦਾ। ਜਿਵੇਂ ਆਪਾਂ ਖੇਤ ਨੂੰ ਜਾਂਦੀਆਂ ਪਹੀਆਂ ਦੇਖਦੇ ਹਾਂ, ਜਿੱਥੋਂ ਟਰੈਕਟਰ ਟੱਪਦੇ ਆ ਟਾਇਰ, ਉਹ ਘੋਨੀ ਹੁੰਦੀ ਆ ਤੇ ਵਿਚਕਾਰੋਂ ਉਹਦੇ 'ਚ ਵਾਲ ਹੁੰਦੇ ਨੇ। ਹੁਣ ਆਪਾਂ ਇਹ ਪਿੰਡ ਦੇ ਵਿੱਚ ਵੜਾਂਗੇ ਤੇ ਇੱਥੇ ਖੇਤਾਂ ਦੇ ਵਿੱਚ ਕੀ ਦੇਖਦੇ ਆ ਵੀ ਖੇਤਾਂ 'ਚ ਇਹ ਬੀਜਿਆ ਹੋਇਆ ਦੂਜਾ ਰਾਜਮਾ ਤੇ ਫਲੀਆਂ ਨੇ ਇਹਦੀਆਂ।
ਪਤਾ ਨਹੀਂ ਯਾਰ, ਮੈਂ ਆਪਾਂ ਤਾਂ ਰਾਜਮੇ ਦੀ ਖੇਤੀ ਕਿਤੇ ਵੇਖੀ ਵੀ ਨਹੀਂ ਐਵੇਂ ਆਖੀਏ, ਪਰ ਹੈ ਇਹ ਰਾਜਮੇ ਹੀ ਦੱਸਦੇ ਆ, ਕਿਉਂਕਿ ਬਰੋਟ ਵੈਲੀ ਵੱਲ ਵੀ ਇਹੀ ਸੀਗਾ। ਇਹੋ ਜਿਹੇ ਮੌਸਮ 'ਚ ਵੱਤ ਸਿਰ ਦੇ ਵਾਲੇ ਥੋੜ੍ਹੀ ਜਿਹੀ ਨਮੀ ਹੋਵੇ, ਥੋੜ੍ਹੀਆਂ ਜਿਹੀਆਂ ਕਣੀਆਂ ਕੁਣੀਆਂ ਪੈਂਦੀਆਂ ਹੋਣ ਤੇ ਠੰਡ ਹੋਵੇ, ਉੱਥੇ ਫਸਲ ਹੋ ਜਾਂਦੀ ਹੈ। ਨੀਆਂ ਤੇ ਖੜਾ ਖੜਾ ਨਾ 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 ਦੇਖਦਾ, ਰਾਂਝੇ ਵਾਂਗੂ ਮੈਂ ਵੀ ਅੱਜ ਹੀਰ ਖੇੜੀ ਤੋਰ ਕੇ, ਘੁੰਮੇ ਘੁੰਮੇ ਆਪਣੇ ਚੁਬਾਰੇ ਪਿਆ ਵੇਖਦਾ, ਚੁਬਾਰੇ ਪਿਆ ਵੇਖਦਾ। ਤੁਰਦੇ ਤੁਰਦੇ ਲਗਭਗ ਆਪਾਂ ਘਰਾਂ ਦੇ ਕੋਲੇ ਆ, ਕਿਉਂਕਿ ਪਾਣੀ ਦੀ ਮੋਟਰ ਚੱਲੀ ਜਾਂਦੀ ਆ। ਕਿਸੇ ਦਾ ਬੂਹਾ ਲੱਗਾ ਖੁੱਲਿਆ ਹੋਇਆ, ਪਰ ਇਹਨੂੰ ਆਪਾਂ ਲੰਘ ਸਕਦੇ ਆ। ਜਿਵੇਂ ਆਪਣੇ ਅੱਕ ਅੱਕ ਦੇ ਭੱਬੂ ਹੁੰਦੇ ਆ, ਆਹ ਦਿਨਾਂ 'ਚ ਬਹੁਤ ਉੱਡਦੇ ਆ ਲੋਆਂ 'ਚ, ਉਵੇਂ ਦੇ ਇੱਥੇ ਵੀ ਭੱਬੂ ਹੈਗੇ ਨੇ। ਹੈਂ, ਉੱਡ ਪਏ ਯਾਰ, ਮੈਨੂੰ ਐ ਨਹੀਂ ਉੱਡਣੇ ਇਹ ਪਹਾੜੀ ਭੱਬੂ। ਇੱਥੇ ਪਿੰਡ ਦੀਆਂ ਨਿਆਈਆਂ ਨੇ ਤੇ ਪਿੰਡ ਦੀਆਂ ਨਿਆਈਆਂ ਦੇ ਵਿੱਚ ਸਬਜ਼ੂ ਵੀ ਸਬਜ਼ੀ ਬੀਜੀ ਹੋਈ ਆ। ਆਹ ਵੱਟਾਂ ਤੇ ਇੱਧਰ ਆਲੂ ਲਾਏ ਹੋਏ ਨੇ। ਆਹ ਇੱਥੋਂ ਦੇ ਨੌਰੇ ਕਹੇਗੀ ਆਪਾਂ, ਕਿਉਂਕਿ ਇਹਨਾਂ 'ਚ ਵਸੋਂ ਤਾਂ ਲੱਗਦੀ ਨਹੀਂ। ਤੇ ਜਦੋਂ ਪਿੰਡ ਦੇ ਨੇੜੇ ਆ ਜਾਂਦੇ ਤੇ ਉੱਥੇ ਰੌਣਕ ਹੁੰਦੀ ਆ, ਪੰਛੀਆਂ ਦੀ ਚਹਿ ਚਹਾਉਣ ਦੀ ਆਵਾਜ਼ ਸੁਣਦੀ ਹੈ, ਮਸੀਤਾਂ ਦੇ ਵਿੱਚੋਂ ਆਉਂਦੀਆਂ ਅਜਾਣ ਦੀਆਂ ਆਵਾਜ਼ਾਂ ਸੁਣਦੀਆਂ ਨੇ, ਪੁਰਾਣੇ ਘਰਾਂ ਦੀ ਬਣਤਰ ਦਿਸਦੀ ਹੈ, ਪਾਈਆਂ ਹੋਈਆਂ ਟੇਪਰ ਛੱਤਾਂ ਦਿਸਦੀਆਂ। ਜਿਵੇਂ ਦੱਸਦੇ ਆ ਕਿ ਸਾਡੇ ਬਰਫ਼ ਪੰਜ ਪੰਜ ਛੇ ਛੇ ਫੁੱਟ ਪੈਂਦੀ ਆ ਤੇ ਫਿਰ ਭਾਈ ਛੱਤਾਂ ਇਹੋ ਜਿਹੀਆਂ ਪਾਉਣੀਆਂ ਇੱਥੇ ਬਣਦੀਆਂ ਨੇ। ਸੋਹਣਾ ਪਿੰਡ ਆ ਇਹ। ਤੇ ਹੁਣ ਆਪਾਂ ਪਿੰਡ ਦੇ ਵਿੱਚ ਇੱਧਰ ਨੂੰ ਜਾਵਾਂਗੇ। ਪਹਿਲਾਂ ਬਾਜ਼ਾਰ ਵੇਖਿਆ ਸੀ ਦਿਨ ਵੇਲੇ ਤੇ ਆਥਣੇ ਹੁਣ ਆਪਾਂ ਪਿੰਡ ਦੇਖਾਂਗੇ। ਅਸਲ ਦੇ ਵਿੱਚ ਡਾਵਰ ਇੱਕ ਪਿੰਡ ਨਹੀਂ ਰਹਿ ਗਿਆ, ਇਹ ਇੱਕ ਕਸਬਾ ਬਣ ਗਿਆ, ਕਿਉਂਕਿ ਇੱਥੇ ਰੌਣਕ ਮੇਲਾ ਵਾਹਵਾ ਰਹਿੰਦਾ ਹੁਣ। ਪਹਾੜੀ ਇਲਾਕਿਆਂ 'ਚ ਘੁੰਮਦਿਆਂ ਆਪਾਂ ਅਕਸਰ ਇਹਨਾਂ ਨੂੰ ਲੋਕਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਸਿਆਲਾਂ ਦੇ ਦਿਨਾਂ 'ਚ ਕੀ ਕਰਦੇ ਹੋ? ਕਹਿ ਦਿੰਦੇ ਅਸੀਂ ਵਿਹਲੇ ਬਹਿ ਕੇ ਖਾਂਦੇ ਹਾਂ। ਤੇ ਵਿਹਲੇ ਬਹਿ ਕੇ ਖਾਣ ਵਾਸਤੇ ਬਾਲਣ ਵੀ ਚਾਹੀਦਾ, ਲੱਕੜਾਂ ਐਂ ਇਕੱਠੀਆਂ ਕਰਕੇ ਰੱਖਦੇ ਨੇ। ਤੇ ਆਪਾਂ ਉਹ ਗੁਰੇਜ਼ ਦੇਖੀ ਜਾਂਦੇ ਹਾਂ ਜਿਹੜਾ ਉਦੋਂ ਦਾ ਜਦੋਂ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ, ਸਿਰਫ ਇੱਥੋਂ ਦੇ ਲੋਕਲ ਲੋਕ ਰਹਿੰਦੇ ਸੀ, ਵੋਕਲ ਫਾਰ ਲੋਕਲ। ਤੇ ਆਹ ਉਦੋਂ ਦੇ ਘਰਾਂ ਦੀ ਇਮਾਰਤ ਸਾਜੀ ਦਾ ਇਹ ਨਮੂਨਾ, ਵੱਡੇ ਵੱਡੇ ਸ਼ਤੀਰ ਐਂ ਚੀਰ ਪਾ ਪਾ ਕੇ ਆਪਸ ਦੇ ਵਿੱਚ ਐਂ ਫਸਾਏ ਪਏ ਨੇ। ਸਾਰੇ ਘਰ ਆ ਜਿੰਨੇ ਵੀ ਦੀਂਹਦੇ ਆ, ਲੱਕੜ ਦੀਆਂ ਪੌੜੀਆਂ ਤੇ ਸਾਰੀ ਬਣਤਰ ਇਹੋ ਜਿਹੀ ਆ, ਪਰ ਇਹਨਾਂ ਦੇ ਵਿੱਚ ਕੋਈ ਰਹਿੰਦਾ ਲੱਗਦਾ ਨਹੀਂ, ਕਿਉਂਕਿ ਇਹਨਾਂ ਨੇ ਵੀ ਘਰ ਹੁਣ ਪੱਕੇ ਪਾ ਲਏ। ਇਹੋ ਜਿਹਾ ਇਹ ਸੋਹਣਾ ਢਲਦੇ ਸੂਰਜ ਦੇ ਵਿੱਚ ਦੇਖਣ ਦਾ ਇਹਨੂੰ ਆਪਦਾ ਆਨੰਦ ਆ। ਇਧਰਲੇ ਪਾਸੇ ਆਓ, ਸਾਹਮਣੇ ਦੇਖਦੇ ਹਾਂ ਆਪਾਂ ਬਹੁਤ ਸਾਰਾ ਆ ਲੀੜਾ ਲੱਤਾ ਸੁੱਕਣੇ ਪਾਇਆ ਹੋਇਆ, ਡਿੱਛਾਂ ਲੱਗੀਆਂ ਹੋਈਆਂ ਨੇ ਤੇ ਤਾਂ ਤੋਂ ਝਰਨਿਆਂ ਦਾ ਪਾਣੀ ਦਰਲ ਦਰਲ ਇਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਡਿੱਗਦਾ ਰਹਿੰਦਾ ਤੇ ਇਹਨੂੰ ਲੋਕ ਆਪਦੇ ਰੋਜ਼ਮੱਰਾ ਦੀ ਜ਼ਿੰਦਗੀ ਲਈ ਵਰਤਦੇ ਨੇ। ਆਹ ਨਿਆਣੇ ਫਿਰਦੇ ਆ, ਸ਼ਾਨਦਾਰ।
देखो, इतना है, इतना गांव है।
हाँ।
आया है अभी, उठाओ फोटो जिस तरह मर्जी है।
ठीक है जी, आपका गांव सुंदर है जी। पहले भी आए थे हम, पहले हम उधर कैंपिंग पे रह के चले गए थे, इस बार हम गांव के अंदर आए हैं जी। चलिए।
ठीक है ठीक।
ਆਥਣ ਦੇ ਵੇਲੇ ਪਿੰਡ ਦੇ ਵਿੱਚ ਅਜ਼ਾਨ ਦੀਆਂ ਆਵਾਜ਼ਾਂ ਆ ਰਹੀਆਂ ਨੇ ਤੇ ਇਹ ਪਿੰਡ ਦੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਨੇ। ਸਲਾਮ ਵਾਲੇਕੁਮ ਜੀ। ਪਿੰਡ ਦੇ ਲੋਕ ਮਿਲਣਸਾਰ ਨੇ, ਜਿਹੜਾ ਕੋਈ ਰਾਹ ਦੇ ਵਿੱਚ ਮਿਲਦਾ ਉਹ ਬੁਲਾਉਂਦਾ। ਅਸਲ ਦੇ ਵਿੱਚ ਜਿਹੜੇ ਲੋਕ ਗੁਰੇਜ਼ ਨੂੰ ਘੁੰਮਣ ਆਉਂਦੇ ਆ, ਉਹ ਬਾਹਰ ਕਿਸ਼ਨ ਗੰਗਾ ਦਰਿਆ ਦੇ ਨੇੜੇ ਨੇੜੇ ਜਿੱਥੇ ਤੰਬੂ ਲੱਗੇ ਨੇ ਉੱਥੇ ਰਾਤ ਰਹਿੰਦੇ ਆ, ਚਾਹ ਪੀ- ਪਾਣੀ ਪੀਂਦੇ ਆ, ਰੋਟੀ ਟੁੱਕ ਖਾਂਦੇ ਆ ਤੇ ਉੱਧਰੋਂ ਉੱਧਰ ਮੁੜ ਜਾਂਦੇ ਆ। ਪਿੰਡ ਵਾਲੇ ਉਹਨਾਂ ਦਾ ਆਉਣ ਦਾ ਅ, ਰੁਝਾਨ ਘੱਟ ਹੁੰਦਾ। ਤੇ ਜੇਕੇ ਨੰਬਰ ਦੀਆਂ ਟੈਕਸੀਆਂ ਖੜੀਆਂ ਨੇ ਇੱਥੇ। ਟੈਕਸੀ ਸਟੈਂਡ ਵੀ ਇੱਕ ਵੱਡਾ ਬਣਿਆ ਹੋਇਆ ਗੁਰੇਜ਼ ਦੇ ਵਿੱਚ, ਉੱਥੇ ਬਹੁਤ ਸਾਰੀਆਂ ਖੜੀਆਂ ਇਹੋ ਜਿਹੀਆਂ ਜਿਹੜੀਆਂ ਸ਼੍ਰੀਨਗਰ ਵੱਲ ਲੋਕਾਂ ਨੂੰ ਲੱਦ ਕੇ ਲਿਆਉਂਦੀਆਂ ਨੇ ਤੇ ਇਹ ਇਲਾਕੇ ਨੂੰ ਘੁਮਾਉਂਦੀਆਂ ਨੇ। ਤੇ ਸਾਨੂੰ ਜਿੰਨੇ ਵੀ ਮਿਲੇ ਆ ਉੱਥੇ ਕੈਂਪਿੰਗ ਦੇ ਨੇੜੇ ਤੇੜੇ, ਬਹੁਤੇ ਉਹਨਾਂ ਦੇ ਵਿੱਚੋਂ ਜੰਮੂ ਕਸ਼ਮੀਰ ਦੇ ਲੋਕ ਹੀ ਸੀ ਜਿਹੜੇ ਇੱਧਰ ਘੁੰਮਣ ਆਏ ਹੋਏ ਨੇ। ਵਿਰਲੇ ਟਾਵੇਂ ਲੋਕ ਮਿਲੇ ਆ ਜਿਹੜੇ ਹੋਰ ਪਾਸਿਆਂ ਦੇ ਸੀ। Department of Animal Husbandry First Aid Centre, ਆ ਕੀ ਲਿਖਿਆ, ਵਨਪੋਰਾ ਗੁਰੇਜ਼। ਬਹੁਤ ਸ਼ਾਨਦਾਰ ਆ ਯਾਰ। ਪਿੱਛੇ ਆਪਾਂ ਬਿਲਕੁਲ ਪੁਰਾਣੇ ਘਰ ਦੇਖੇ ਆ ਲੱਕੜਾਂ ਲੁੱਕੜਾਂ ਵਾਲੇ, ਤੇ ਗਾਂਹ ਜਾਂਦਿਆਂ ਨੂੰ ਹੁਣ ਇੱਧਰ ਨਵੇਂ ਘਰ ਸ਼ੁਰੂ ਹੋ ਜਾਂਦੇ ਆ। ਉਹ ਪਿੰਡ ਦਾ ਪਿਛਲਾ ਪਾਸਾ ਸੀ, ਆਪਾਂ ਪਿੰਡ ਦੇ ਪਿਛਲੇ ਪਾਸਿਓਂ ਦਾਖਲ ਹੋਏ ਸੀ। ਸਲੀਮ ਕੰਪਿਊਟਰਜ਼, ਖਿਦਮਤ ਸੈਂਟਰਲ, ਬਡਵਨ, ਵਨਪੁਰਾ, ਜੇ ਐਂਡ ਕੇ। ਸੋ ਇੱਧਰ ਨੂੰ ਨਵਾਂਪਣ ਆ ਗਿਆ ਸਾਰਾ ਹੀ। ਸੋਹਣਾ ਨਗਰ ਖੇੜਾ ਇਹ। ਵਣਪੁਰਾ ਕਹਿੰਦੇ ਆ, ਵਿੱਚ ਡਾਵਰ ਕੇ ਲਿਖਿਆ ਹੋਇਆ ਕਈ ਥਾਂ ਤੇ, ਤੇ ਵੈਸੇ ਇਹ ਸਾਰਾ ਡਾਵਰ ਹੀ ਆ। ਡੱਡੇ ਕੰਨਾ ਵਾਵਾ ਰਾਰਾ। ਪਹਾੜਾਂ 'ਚ ਵਸੇ ਪਿੰਡਾਂ ਦੀ ਇੱਕ ਸਭ ਤੋਂ ਵੱਡੀ ਮੌਜ ਇਹ ਹੁੰਦੀ ਹੈ, ਤੁਹਾਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਨਹੀਂ ਆਉਂਦੀ। ਤੇ ਪਾਣੀ ਇਹੋ ਜਿਹੀਆਂ ਟੂਟੀਆਂ ਚੱਤੋ ਪੈਰ ਖੁੱਲੀਆਂ ਹੁੰਦੀਆਂ ਨੇ ਜਿਹੜੀਆਂ ਦਿਨ ਪੁਰ ਰਾਤ ਹਾੜ ਸਿਆਲ ਚੱਲਦੀਆਂ ਰਹਿੰਦੀਆਂ। ਤੇ ਜੇ ਘਰਾਂ 'ਚ ਦੂਜਾ ਪਾਣੀ ਇਹ ਟੂਟੀਆਂ ਵੀ ਹੋਣ ਜਿਹੜੀਆਂ ਤਾਂਹ ਤੋਂ ਆਉਂਦੀਆਂ ਹੋਣ, ਅ, ਇਕੱਠੀਆਂ ਜੁੜੀਆਂ ਹੋਣ ਤਾਹਾਂ ਤੱਕ, ਉਹ ਚੱਤੋ ਪੈਰ ਚੱਲਦੀਆਂ ਰਹਿੰਦੀਆਂ ਨੇ। ਨਹੀਂ ਸਿਆਲਾਂ ਦੇ ਵਿੱਚ ਉਹਨਾਂ 'ਚ ਬਰਫ਼ ਜੰਮ ਜਾਂਦੀ ਆ। ਇਧਰਲੇ ਪਾਸੇ ਇੱਕ ਬਹੁਤ ਸੋਹਣਾ ਘਰ ਆ ਤੇ ਘਰ ਦੇ ਇਧਰ ਨਾਲ ਹੀ ਕਿਆਰੀਆਂ ਵਿੱਚ ਬੀਜੀ ਹੋਈ ਹੈ ਮੱਕੀ। ਸੋਹਣਾ ਲੱਗਦਾ ਇਹ, ਰੰਗ ਸੋਹਣਾ ਇਹਦਾ। ਹਿਮਾਚਲ, ਉੱਤਰਾਖੰਡ ਜਾਂ ਕਿਸੇ ਵੀ ਪਹਾੜੀ ਸੂਬੇ 'ਚ ਚਲ ਜਾਈਏ, ਜਿਹੜੇ ਪਿੰਡ ਦਰਿਆ ਨੂੰ ਲੰਘ ਕੇ ਉੱਚੀ ਥਾਂ ਤੇ ਕੁਝ ਵਸੇ ਹੁੰਦੇ ਨੇ, ਉਹ ਪਿੰਡ ਹਮੇਸ਼ਾ ਸਿਆਲਾਂ ਦੇ ਵਿੱਚ ਇਹੀ ਕਹਿੰਦੇ ਹੁੰਦੇ ਆ ਵੀ ਅਸੀਂ ਵਿਹਲੇ ਰਹਿੰਦੇ ਹਾਂ। ਸੋ ਇੱਕ ਫਿਰ ਇਹ ਹੁੰਦਾ ਵੀ ਇਹ ਲੋਕ ਨੌਕਰੀ ਕਿੱਥੇ ਕਰਨ ਜਾਂਦੇ ਆ? ਉਹ ਕਹਿੰਦੇ ਸਾਡੇ 'ਚੋਂ ਜਿਹੜੇ ਨੌਕਰੀ ਕਰਦੇ ਆ, ਕੋਈ ਮਾਸਟਰ ਲੱਗਾ ਜਾਂ ਕੋਈ ਹੋਰ ਮਹਿਕਮੇ 'ਚ ਕਰਦਾ, ਉਹ ਲੋਕ ਥੱਲੇ ਰਹਿੰਦੇ ਨੇ, ਉਹ ਬਾਂਦੀਪੁਰਾ ਰਹਿੰਦੇ ਆ, ਉਹ ਸ਼੍ਰੀਨਗਰ ਰਹਿੰਦੇ ਆ ਜਾਂ ਹੋਰ ਜਿੱਥੇ ਕਿਤੇ ਦੇਸ਼ ਦੇ ਹੋਰ ਹਿੱਸਿਆਂ ਵਿੱਚ ਉਹਨਾਂ ਨੂੰ ਨੌਕਰੀ ਮਿਲਦੀ ਆ, ਉਹ ਉੱਥੇ ਚਲੇ ਜਾਂਦੇ ਨੇ। ਜਿਹੜੇ ਲੋਕ ਖੇਤੀ ਕਰਦੇ ਆ ਸਿਰਫ, ਉਹ ਇਸੇ ਪਿੰਡ ਦੇ ਵਿੱਚ ਰਹਿ ਜਾਂਦੇ ਆ ਤੇ ਜਾਂ ਜਿਨ੍ਹਾਂ ਦਾ ਟੂਰਿਜ਼ਮ ਦੇ ਨਾਲ ਬਿਜ਼ਨਸ ਜੁੜਿਆ ਹੋਇਆ, ਉਹ ਇੱਥੇ ਰਹਿੰਦੇ ਨੇ। ਪਿੰਡ ਡਾਵਰ ਨੂੰ ਦੇਖ ਕੇ ਆਪਾਂ ਵਾਪਸ ਆਪਣੀ ਕੈਂਪਿੰਗ ਸਾਈਟ ਵੱਲ ਮੁੜੇ ਆਉਣੇ ਆ ਤੇ ਢਲਦਾ ਸੂਰਜ ਪਹਾੜ ਦੇ ਨਾਲ ਐਨ ਸਿੱਧੀਆਂ ਲਾਈਨਾਂ ਸਿੱਟਦਾ, ਸਿੱਧੀਆਂ ਕਿਰਨਾਂ।
ਇਧਰਲੇ ਪਾਸੇ ਦੂਰ ਤੱਕ ਕੈਂਪਿੰਗ ਹੀ ਕੈਂਪਿੰਗ ਹੈ। ਤੇ ਇਹ ਉਹ ਡਾਵਰ ਹੈ ਜਿਹੜਾ ਨਵਾਂ ਬਣ ਰਿਹਾ। ਪੁਰਾਣਾ ਡਾਵਰ ਕਿਹੋ ਜਿਹਾ ਸੀ ਆਪਾਂ ਉਹ ਦੇਖ ਲਿਆ। ਆ ਆ ਜਿਹੜੇ ਘਰ ਘੁਰ ਬਣੇ ਹੋਏ ਨੇ, ਇਹਨਾਂ ਘਰਾਂ ਦੇ ਵਿੱਚ ਵੀ ਹੁਣ ਥਾਂ ਥਾਂ ਤੇ ਲਿਖਿਆ ਰੂਮਸ ਅਵੇਲੇਬਲ, ਹੋ ਰੈਸਟੋਰੈਂਟ। ਲੋਕ ਇੱਥੇ ਵੀ ਇਹਨਾਂ ਘਰਾਂ 'ਚ ਠਹਿਰਦੇ ਜਿਨ੍ਹਾਂ ਨੇ ਟੈਂਟਾਂ ਦੇ ਵਿੱਚ ਨਹੀਂ ਰਹਿਣਾ ਹੁੰਦਾ। ਕਸਮ ਜਵਾਨੀ ਦੀ ਏ ਮੈਂ ਤੇਰੀ ਬਸ ਤੇਰੀ। ਸ਼ਾਮ ਦੇ ਵੇਲੇ ਦਰਿਆ ਦਾ ਵਹਾਅ ਇਹੋ ਜਿਹਾ ਹੋ ਜਾਂਦਾ, ਸ਼ਾਮ ਨੂੰ ਪਾਣੀ ਹੋਰ ਵੱਧ ਜਾਂਦਾ ਤੇ ਪਾਣੀ ਦਾ ਵਹਿਣ ਬਹੁਤ ਤੇਜ਼ ਹੈ ਇਹਦਾ। ਜਿੱਥੇ ਆਹ ਪੂਰੇ ਘਰੋਲੇ ਪੈਂਦੇ ਆ, ਇੱਥੋਂ ਇਹਦੀ ਕਿੰਨੀ ਕੁ ਡੂੰਘਾਈ ਹੈ ਇਸ ਗੱਲ ਦਾ ਕੋਈ ਹਿਸਾਬ ਕਿਤਾਬ ਨਹੀਂ ਇਹ। ਤੇ ਹੈ ਵੀ ਵਹਾਅ ਇਹਦਾ ਇੱਥੇ ਪਾਸੇ ਤਾਂ ਸੂਤ ਹੀ ਆ ਪਾਣੀ ਖੈਰ ਆਹ। ਤੇ ਬਸ ਅੱਗੋਂ ਜਾ ਕੇ ਡੈਮ ਦੀ ਡਾਫ ਲੱਗ ਜਾਂਦੀ ਆ, ਤਾਂ ਕਰਕੇ ਹੌਲੀ ਵੀ ਹੋ ਜਾਂਦਾ ਹੈ। ਅੱਜ ਦੀ ਰਾਤ ਆਪਣੀ ਇਸੇ ਖੂਬਸੂਰਤ ਜਗ੍ਹਾ ਤੇ, ਇਹਨਾਂ ਪਹਾੜਾਂ ਦੇ ਵਿਚਕਾਰ, ਉਸੇ ਕੈਂਪਿੰਗ ਸਾਈਟ ਤੇ। ਤੇ ਕੈਂਪਿੰਗ ਸਾਈਟ ਆਪਣੀ ਇਹਦੇ ਕੋਲੇ ਆ, ਆਰਿਫ ਕੋਲੇ ਇੱਕ ਸੌ ਇੱਕ ਨੰਬਰ, ਇੱਥੇ ਰਵਾਂਗੇ। ਗਰੇਜ਼ ਦੀ ਜਿੰਨੀ ਵੀ ਕੈਂਪ ਸਾਈਟ ਹੈ, ਇਹਦੇ ਵਿੱਚ ਆ ਵੱਡੇ ਵੱਡੇ ਟੈਂਟ ਲੱਗੇ ਹੋਏ ਨੇ ਸਾਰੇ। ਆਹ ਇਹ ਪਤਾ ਨਹੀਂ ਬਾਰਾਂ ਤੇਰਾਂ ਹਜ਼ਾਰ ਦਾ ਆਉਂਦਾ ਤੇ ਚਾਰ ਪੰਜ ਬੰਦੇ ਇਸ ਟੈਂਟ ਦੇ ਵਿੱਚ ਪੈ ਜਾਂਦੇ। ਟੈਂਟ ਇਹ ਵੱਡਾ ਹੁੰਦਾ। ਇੱਕ ਜੀਪ ਜੂਪ ਤੇ ਬੰਦੇ ਨੇ ਘੁੰਮਣ ਜਾਣਾ ਹੋਵੇ, ਕਾਰ ਤੇ, ਤਾਂ ਇਹ ਪਰਿਵਾਰ ਵਾਸਤੇ ਸਾਰੇ ਵਾਸਤੇ ਸਹੀ ਆ। ਆਹ ਟੈਂਟ ਮੇਰੇ ਵਾਲਾ ਲੱਗਾ, ਤਿੰਨ ਬੰਦਿਆਂ ਵਾਲਾ, ਇਹ 'ਚ ਮੈਂ ਇਕੱਲਾ ਹੀ ਪਊਂਗਾ। ਸਮਾਨ ਸਮੂਨ 'ਚ ਵਾਹਵਾ ਖਿਲਾਰੀ ਬੈਠੇ ਆ। ਤੇ ਇਧਰਲੇ ਪਾਸੇ ਜਿਹੜਾ ਪੀਲੇ ਰੰਗ ਦਾ ਟੈਂਟ ਆ, ਇਹ ਹੈਗਾ ਆਪਣੇ ਨੌਜਵਾਨ ਬਿੱਲੂ ਦਾ। ਦਿਨ ਵੇਲੇ ਲੋਕ ਚਲੇ ਗਏ ਸੀ ਇੱਥੋਂ, ਹੁਣ ਨਵੇਂ ਲੋਕ ਜਿਹੜੇ ਨਿਕਲੇ ਨੇ ਉਹ ਇੱਥੇ ਆ ਰਹੇ ਆ। ਆਹ ਆਪਣੀ ਸ਼ਾਨਦਾਰ ਕੁਰਸੀ ਆ ਤੇ ਆਹ ਆਪਣੇ ਮੋਟਰਸਾਈਕਲ ਖੜੇ ਆ। ਤੂੰ ਮੰਨ ਜਾਣਾ ਮਨ ਹੀਰੀਏ, ਸਾਂਝ ਵੱਡੀ ਏ ਤੇ ਰਿਸ਼ਤਾ। ਅੱਜ ਦੀ ਰਾਤ ਆਪਾਂ ਗਰੇਜ਼ ਵੈਲੀ 'ਚ ਇਹ ਜਗ੍ਹਾ ਤੇ ਰਵਾਂਗੇ। ਜਗ੍ਹਾ ਬਹੁਤ ਸੋਹਣੀ ਆ ਇਹ। ਬਹੁਤ ਕਦੇ ਵੀ ਤੁਹਾਡਾ ਸਬੱਬ ਬਣੇ ਕਸ਼ਮੀਰ ਘੁੰਮਣ ਦਾ ਆਉਣ ਦਾ, ਤਾਂ ਮੈਂ ਮੈਨੂੰ ਜਿੰਨੇ ਵੀ ਪੁੱਛਦੇ ਹੁੰਦੇ, ਮੈਂ ਹਮੇਸ਼ਾ ਸਲਾਹ ਦਿੰਦਾ ਕਿ ਤੁਸੀਂ ਗਰੇਜ਼ ਵੈਲੀ ਜ਼ਰੂਰ ਜਾ ਕੇ ਆਇਓ, ਤੁਹਾਡਾ ਇੱਥੇ ਜਾਣਾ ਬਣਦਾ, ਕਿਉਂਕਿ ਦੂਜੇ ਸ਼ਹਿਰਾਂ ਦੇ ਮੁਕਾਬਲੇ ਇਹ ਘੱਟ ਭੀੜ ਆ ਤੇ ਖੁੱਲ੍ਹਾ ਡੁੱਲਾ ਮਾਹੌਲ ਆ। ਇਹ ਸਟੇਟ ਦੇ ਇੱਕ ਪਾਸੇ ਜੇ ਪੈ ਜਾਂਦੀ ਆ, ਤਾਂ ਕਰਕੇ ਇੱਧਰ ਸਿਰਫ ਘੁੰਮਣ ਵਾਲੇ ਬੰਦੇ ਆਉਂਦੇ ਨੇ, ਹੋਰ ਟ੍ਰੈਫਿਕ ਨਹੀਂ ਪੈਂਦਾ ਜਿਹੜਾ ਦੂਰ ਨੇੜੇ ਲੰਘਦਾ ਹੋਊਗਾ। ਤੇ ਕੱਲ੍ਹ ਨੂੰ ਇੱਥੋਂ ਤਲੇਲ ਵੱਲ ਜਾਵਾਂਗੇ। ਅਗਲੀ ਵੈਲੀ ਤਲੇਲ ਵੈਲੀ ਆ, ਗਰੇਜ਼ ਦੇ ਵਿੱਚ ਗਾਂਹ ਅਗਲਾ ਹਿੱਸਾ ਆ ਜਾਂਦਾ। ਜਿਹੜਾ ਅੱਜ ਪਹਾੜ ਦੇਖੀ ਜਾਂਦੇ ਸੀ, ਆਪਾਂ ਉਧਰ ਨੂੰ ਵਧਾਂਗੇ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਇੱਥੇ ਮਿੱਤਰ ਬੇਲੀ ਆਪਸ ਮਾੜਾ ਮੋਟਾ ਝਗੜੀ ਝੁਗੜੀ ਜਾਂਦੇ ਟੈਂਟਾਂ ਕੈਂਪਾਂ ਵਾਲੇ, ਕਿਉਂਕਿ ਗਾਹਕ ਆਉਂਦੇ ਆ ਤੇ ਸੀਜ਼ਨ ਆ ਇਹਨਾਂ ਦਾ। ਆਹੀ ਚਾਰ ਪੰਜ ਮਹੀਨੇ ਰੁੱਤ ਆ, ਇਸ ਤੋਂ ਬਾਅਦ ਬਰਫ਼ਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਫਿਰ ਬੰਦ ਹੋ ਜਾਂਦਾ ਕੰਮ। ਸੋ ਖਿੱਚ ਖਿੱਚੋਤਾਣ ਵਾਲਾ ਕੰਮ ਹੁੰਦਾ ਪੂਰਾ ਇੱਥੇ। ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਜੁੜੇ ਰਹੋ ਆਪਣੇ ਸਫ਼ਰਾਂ ਨਾਲ, ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਠੀਕ ਆ ਬਿੱਲੂ ਵੀਰ?
ਸਬਸਕ੍ਰਾਈਬ।
ਸਬਸਕ੍ਰਾਈਬ ਵੀ ਕਰਿਓ, ਸਬਸਕ੍ਰਾਈਬ ਕਰਿਓ ਵੀਰੇ।